ਲੈ ਐਂ ਕਰੋ, ਸ਼ਰਤ ਲਾਓ, ਸੁਖਬੀਰ ਬਾਦਲ 10 ਪਿੰਡਾਂ ਦੇ ਨਾਂ ਗਿਣ ਕੇ ਦਿਖਾ ਦੇ ਲਗਾਤਾਰ। ਆ ਕੋਈ ਛੱਤਿਆਣੇ ਤੋਂ ਐ, ਕੋਈ ਭਲਾਈਆਣੇ ਤੋਂ ਐ, ਕੋਈ ਕੋਟ ਭਾਈ ਤੋਂ ਐ, ਕੋਈ ਗੂੜ੍ਹੀ ਸੰਗਰ ਤੋਂ ਐ, ਕੋਈ ਮੱਲਣ ਤੋਂ ਐ, ਸਾਰਿਆਂ ਨੂੰ ਜਾਣਦਾ। ਕੋਈ ਦਿਉਣ ਤੋਂ ਵੀ ਹੈਗੇ ਆ, ਪੀਸੀਆਣੇ ਦੇ ਵੀ ਆਏ ਹੋਣੇ ਆ, ਫੱਕਰ ਸਰ ਨਾਲ ਹੀ ਐ। ਲੈ ਐਂ ਕਰੋ, ਸ਼ਰਤ ਲਾਓ, ਸੁਖਬੀਰ ਬਾਦਲ 10 ਪਿੰਡਾਂ ਦੇ ਨਾਂ ਗਿਣ ਕੇ ਦਿਖਾ ਦੇ ਲਗਾਤਾਰ। ਉਹ ਕਹੂਗਾ ਇੱਕ ਤਾਂ ਗਿੱਦੜਬਾਹਾ, ਨੌ ਹੋਰ। ਕਦੇ ਗਏ ਨਹੀਂ, ਕਦੇ ਲੋਕਾਂ 'ਚ ਗਏ ਹੋਣ ਤਾਂ ਪਤਾ ਲੱਗੇ। ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੀ ਗਏ ਨੇ ਤੇ ਇੱਥੇ ਪੰਜਾਬ ਦੇ ਕਲਚਰ ਦਾ ਪਤਾ ਹੀ ਨਹੀਂ ਵੀ ਕੀ ਹੁੰਦਾ। ਲੈ ਐਂ ਕਰੋ, ਸ਼ਰਤ ਲਾਓ, ਸੁਖਬੀਰ ਬਾਦਲ 10 ਪਿੰਡਾਂ ਦੇ ਨਾਂ ਗਿਣ ਕੇ ਦਿਖਾ ਦੇ ਲਗਾਤਾਰ। ਆ ਕੋਈ ਛੱਤਿਆਣੇ ਤੋਂ ਐ, ਕੋਈ ਭਲਾਈਆਣੇ ਤੋਂ ਐ, ਕੋਈ ਕੋਟ ਭਾਈ ਤੋਂ ਐ, ਕੋਈ ਗੂੜ੍ਹੀ ਸੰਗਰ ਤੋਂ ਐ, ਕੋਈ ਮੱਲਣ ਤੋਂ ਐ, ਸਾਰਿਆਂ ਨੂੰ ਜਾਣਦਾ। ਕੋਈ ਦਿਉਣ ਤੋਂ ਵੀ ਹੈਗੇ ਆ, ਪੀਸੀਆਣੇ ਦੇ ਵੀ ਆਏ ਹੋਣੇ ਆ, ਫੱਕਰ ਸਰ ਨਾਲ ਹੀ ਐ। ਲੈ ਐਂ ਕਰੋ, ਸ਼ਰਤ ਲਾਓ, ਸੁਖਬੀਰ ਬਾਦਲ 10 ਪਿੰਡਾਂ ਦੇ ਨਾਂ ਗਿਣ ਕੇ ਦਿਖਾ ਦੇ ਲਗਾਤਾਰ। ਉਹ ਕਹੂਗਾ ਇੱਕ ਤਾਂ ਗਿੱਦੜਬਾਹਾ, ਨੌ ਹੋਰ। ਕਦੇ ਗਏ ਨਹੀਂ, ਕਦੇ ਲੋਕਾਂ 'ਚ ਗਏ ਹੋਣ ਤਾਂ ਪਤਾ ਲੱਗੇ। ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੀ ਗਏ ਨੇ ਤੇ ਇੱਥੇ ਪੰਜਾਬ ਦੇ ਕਲਚਰ ਦਾ ਪਤਾ ਹੀ ਨਹੀਂ ਵੀ ਕੀ ਹੁੰਦਾ। ਲੈ ਐਂ ਕਰੋ, ਸ਼ਰਤ ਲਾਓ, ਸੁਖਬੀਰ ਬਾਦਲ 10 ਪਿੰਡਾਂ ਦੇ ਨਾਂ ਗਿਣ ਕੇ ਦਿਖਾ ਦੇ ਲਗਾਤਾਰ। ਆ ਕੋਈ ਛੱਤਿਆਣੇ ਤੋਂ ਐ, ਕੋਈ ਭਲਾਈਆਣੇ ਤੋਂ ਐ, ਕੋਈ ਕੋਟ ਭਾਈ ਤੋਂ ਐ, ਕੋਈ ਗੂੜ੍ਹੀ ਸੰਗਰ ਤੋਂ ਐ, ਕੋਈ ਮੱਲਣ ਤੋਂ ਐ, ਸਾਰਿਆਂ ਨੂੰ ਜਾਣਦਾ। ਕੋਈ ਦਿਉਣ ਤੋਂ ਵੀ ਹੈਗੇ ਆ, ਪੀਸੀਆਣੇ ਦੇ ਵੀ ਆਏ ਹੋਣੇ ਆ, ਫੱਕਰ ਸਰ ਨਾਲ ਹੀ ਐ। ਲੈ ਐਂ ਕਰੋ, ਸ਼ਰਤ ਲਾਓ, ਸੁਖਬੀਰ ਬਾਦਲ 10 ਪਿੰਡਾਂ ਦੇ ਨਾਂ ਗਿਣ ਕੇ ਦਿਖਾ ਦੇ ਲਗਾਤਾਰ। ਉਹ ਕਹੂਗਾ ਇੱਕ ਤਾਂ ਗਿੱਦੜਬਾਹਾ, ਨੌ ਹੋਰ। ਕਦੇ ਗਏ ਨਹੀਂ, ਕਦੇ ਲੋਕਾਂ 'ਚ ਗਏ ਹੋਣ ਤਾਂ ਪਤਾ ਲੱਗੇ। ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੀ ਗਏ ਨੇ ਤੇ ਇੱਥੇ ਪੰਜਾਬ ਦੇ ਕਲਚਰ ਦਾ ਪਤਾ ਹੀ ਨਹੀਂ ਵੀ ਕੀ ਹੁੰਦਾ। ਲੈ ਐਂ ਕਰੋ, ਸ਼ਰਤ ਲਾਓ, ਸੁਖਬੀਰ ਬਾਦਲ 10 ਪਿੰਡਾਂ ਦੇ ਨਾਂ ਗਿਣ ਕੇ ਦਿਖਾ ਦੇ ਲਗਾਤਾਰ। ਆ ਕੋਈ ਛੱਤਿਆਣੇ ਤੋਂ ਐ, ਕੋਈ ਭਲਾਈਆਣੇ ਤੋਂ ਐ, ਕੋਈ ਕੋਟ ਭਾਈ ਤੋਂ ਐ, ਕੋਈ ਗੂੜ੍ਹੀ ਸੰਗਰ ਤੋਂ ਐ, ਕੋਈ ਮੱਲਣ ਤੋਂ ਐ, ਸਾਰਿਆਂ ਨੂੰ ਜਾਣਦਾ। ਕੋਈ ਦਿਉਣ ਤੋਂ ਵੀ ਹੈਗੇ ਆ, ਪੀਸੀਆਣੇ ਦੇ ਵੀ ਆਏ ਹੋਣੇ ਆ, ਫੱਕਰ ਸਰ ਨਾਲ ਹੀ ਐ। ਲੈ ਐਂ ਕਰੋ, ਸ਼ਰਤ ਲਾਓ, ਸੁਖਬੀਰ ਬਾਦਲ 10 ਪਿੰਡਾਂ ਦੇ ਨਾਂ ਗਿਣ ਕੇ ਦਿਖਾ ਦੇ ਲਗਾਤਾਰ। ਉਹ ਕਹੂਗਾ ਇੱਕ ਤਾਂ ਗਿੱਦੜਬਾਹਾ, ਨੌ ਹੋਰ। ਕਦੇ ਗਏ ਨਹੀਂ, ਕਦੇ ਲੋਕਾਂ 'ਚ ਗਏ ਹੋਣ ਤਾਂ ਪਤਾ ਲੱਗੇ। ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੀ ਗਏ ਨੇ ਤੇ ਇੱਥੇ ਪੰਜਾਬ ਦੇ ਕਲਚਰ ਦਾ ਪਤਾ ਹੀ ਨਹੀਂ ਵੀ ਕੀ ਹੁੰਦਾ।